ਸੋਸ਼ਲ ਮੀਡੀਆ ਤੋਂ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਕੋਟ ਕੋਟ ਧੰਨਵਾਦ। ਅੱਜ ਬੜਾ ਮੁਕੱਦਸ ਦਿਨ ਹੈ, ਬਾਬਾ ਸ਼੍ਰੀ ਚੰਦ ਜੀ ਦਾ ਪ੍ਰਕਾਸ਼ ਉਤਸਵ ਹੈ। ਉਸ ਉਪਲਕਸ਼ ਦੇ ਵਿੱਚ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੀ ਮਿਹਰ, ਕਿਰਪਾ ਇਲਾਕੇ ਤੇ ਬਣੀ ਰਵੇ। ਅੱਜ ਤੁਹਾਨੂੰ ਸਾਰਿਆਂ ਨੂੰ ਖੇਚਲ ਦੇਣ ਦਾ ਮਕਸਦ ਇਹ ਸੀ ਕਿ ਗੁਰਦਾਸਪੁਰ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਉੱਪਰੋਂ ਕੂੜੇ ਦੇ ਉੱਪਰ ਰਾਜਨੀਤੀ ਕੀਤੀ ਜਾ ਰਹੀ ਹੈ। ਔਰ ਅੱਜ ਮੈਨੂੰ ਦੱਸਦਿਆਂ ਖੁਸ਼ੀ ਆ ਕਿ ਮੇਰੇ ਨਾਲ ਸਾਡੇ ਪਾਰਟੀ ਦੇ ਅਹਿਮ ਰੁਕਨ ਭਾਰਤ ਭੂਸ਼ਣ ਜੀ, ਚੇਅਰਮੈਨ ਮਾਰਕੀਟ ਕਮੇਟੀ, ਸ਼੍ਰੀ ਰਜੀਵ ਸ਼ਰਮਾ ਜੀ, ਜਿਹੜੇ ਸਾਡੇ ਲੋਕ ਸਭਾ ਦੇ ਇੰਚਾਰਜ ਨੇ ਔਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ, ਸਾਡੇ ਸਾਰੇ ਪਾਰਟੀ ਦੇ ਬਲਾਕ ਪ੍ਰਧਾਨ ਸਾਹਿਬਾਨ ਸਾਰੇ ਹਾਲ 'ਚ ਬੈਠੇ ਨੇ, ਉਹਨਾਂ ਦੇ ਸਾਰੇ ਨਾਲ ਸਾਥੀ ਬੈਠੇ ਨੇ ਔਰ ਬੱਬਰੀ ਤੋਂ ਵੀ ਰਾਣਾ ਜੀ ਸਾਰੇ ਤਸ਼ਰੀਫ ਫਰਮਾ ਨੇ। ਜਿਵੇਂ ਮੈਂ ਦੱਸਿਆ ਕਿ ਗੁਰਦਾਸਪੁਰ ਦੇ ਵਿੱਚ ਕੂੜੇ ਦੇ ਉੱਪਰ ਲੋਕਲ ਵਿਧਾਇਕ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਰਾਜਨੀਤਿਕ ਰੋਟੀਆਂ ਜਿਹੜੀਆਂ ਨੇ ਉਹ ਸੇਕਣ ਦਾ ਪ੍ਰਯਾਸ ਕੀਤਾ ਗਿਆ। ਮੇਰੇ ਮਨ ਤੇ ਅਸਰ ਆ, ਬਾਬਾ ਜੀ ਦਾ ਵਿਆਹ ਸੀ, ਲੋਕਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਇੱਕ ਆਸਥਾ, ਇੱਕ ਵਿਸ਼ਵਾਸ, ਤਿਉਹਾਰ ਦਾ ਮਾਹੌਲ ਸੀ, ਪਰ ਇਹਨਾਂ ਨੇ ਉਸ ਗੱਲ ਦੀ ਪਰਵਾਹ ਵੀ ਨਹੀਂ ਕੀਤੀ। ਆਪਣੇ ਇੱਕ ਝੂਠੇ ਰਾਜਨੀਤਿਕ ਡਰਾਮੇ ਨੂੰ ਅੱਗੇ ਵਧਾਉਣ ਵਾਸਤੇ ਲੋਕਾਂ ਨੂੰ ਵੀ ਨਹੀਂ ਬਖਸ਼ਿਆ। ਮੇਰੇ ਸ਼ਹਿਰ ਦੇ ਉਹ ਲੋਕ ਜਿਹਨਾਂ ਕੋਲ ਸਮਰਸੀਬਲ ਪੰਪ ਨਹੀਂ ਆ, ਉਹਨਾਂ ਨੂੰ ਵੀ ਪਾਣੀ ਤੋਂ ਵਾਂਝਿਆ ਕੀਤਾ ਗਿਆ। ਸਟਰੀਟ ਲਾਈਟ ਦੇ ਅੱਗੇ ਹੀ ਡੁੱਬਿਆ ਰਹਿੰਦਾ ਸ਼ਹਿਰ ਇਹਨਾਂ ਦੀ ਬਦੌਲਤ, ਪਰ ਉਹ ਜਿਹੜਾ ਥੋੜਾ ਬਹੁਤਾ ਜਗਦਾ ਸੀ ਉਹ ਵੀ ਬੰਦ ਕਰ ਦਿੱਤਾ। ਉਸ ਗੱਲ ਦਾ ਵੀ ਮੇਰੇ ਮਨ ਤੇ ਅਸਰ ਆ ਵੀ ਲੋਕਾਂ ਨੂੰ ਇਹਨਾਂ ਦੀ ਮਾੜੀ ਕਾਰਗੁਜ਼ਾਰੀ, ਇਹਨਾਂ ਦੀ ਨਲਾਇਕੀ ਕਰਕੇ ਲੋਕਾਂ ਨੂੰ ਕੁਛ ਦਿਨ ਸਫਰ ਕਰਨਾ ਪਿਆ। ਮੈਂ ਬੇਨਤੀ ਕਰੂੰਗਾ, ਪਿਛਲੇ ਢਾਈਆਂ ਸਾਲਾਂ ਦੇ ਵਿੱਚ ਜਿਸ ਤਰੀਕੇ ਨਾਲ ਇਹ ਪਰਿਵਾਰ ਵਿਧਾਇਕ ਦਾ, ਇਹਦਾ ਭਰਾ, ਇਹਦਾ ਛੋਟਾ, ਇਹਦਾ ਪਿਓ, ਜਿਹੜੀ ਸ਼ਬਦਾਵਲੀ ਜਾਂ ਜਿਹੜੀ ਗੱਲਾਂ ਮੇਰੇ ਖਿਲਾਫ ਇਹ ਵਰਤਦੇ ਆ ਰਹੇ ਨੇ, ਮੈਂ ਚਾਹਾਂ ਤੇ ਉਹਨਾਂ ਤੋਂ ਵੀ ਜ਼ਿਆਦਾ ਸਖਤ ਲਫ਼ਜ਼ਾਂ ਦੇ ਵਿੱਚ ਬਿਆਨ ਕਰ ਸਕਦਾ। ਜੋ ਉਹ ਬੋਲਦੇ ਨੇ, ਜੋ ਸ਼ਬਦ ਉਹ ਇਸਤੇਮਾਲ ਕਰਦੇ ਨੇ, ਇਹ ਉਹਨਾਂ ਦੀ ਪਰਵਰਿਸ਼, ਉਹਨਾਂ ਦੀ ਸੋਚ, ਉਹਨਾਂ ਦਾ ਸੰਸਕਾਰ ਦੱਸਦੀ ਆ। ਮੇਰੀ ਪਰਵਰਿਸ਼, ਮੇਰੀ ਸੋਚ, ਮੇਰੀ ਮਰਿਆਦਾ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ ਕਿ ਜਿਹੜੇ ਲਫ਼ਜ਼ ਉਹ ਵਰਤਦੇ ਨੇ ਰਾਜਨੀਤੀ ਦੇ ਵਿੱਚ, ਉਹਨਾਂ ਨੂੰ ਉਸੇ ਤਰੀਕੇ ਨਾਲ ਵਰਤਿਆ ਜਾਏ। ਜੇ ਮੈਂ ਵਰਤਣ ਲੱਗ ਪਵਾਂ ਤੇ ਫਿਰ ਮੇਰੀ ਰਾਜਨੀਤੀ ਦੇ ਵਿੱਚ ਤੇ ਉਹਨਾਂ ਦੀ ਰਾਜਨੀਤੀ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਊਗਾ। ਅੱਗੇ ਹੀ ਅਸੀਂ ਸ਼ਿਕਾਰ ਆ, ਜਿਹੜਾ ਨਿਗਾਰ ਸਮਾਜ ਦੇ ਵਿੱਚ ਵੱਖਰੇ ਵੱਖਰੇ ਕਿਤੇ ਚ ਆਇਆ, ਉਸ ਨਿਗਾਰ ਨੂੰ ਰਾਜਨੀਤੀ ਦੇ ਵਿੱਚ ਇਸ ਪਰਿਵਾਰ ਨੇ ਪਿਛਲੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਉਸ ਨਿਗਾਰ ਦੇ ਵਿੱਚ ਬਹੁਤ ਵੱਡਾ ਵਾਧਾ ਕੀਤਾ। ਇਸ ਕਰਕੇ ਮੈਂ ਇੱਕ ਗੱਲ ਇਹਨਾਂ ਨੂੰ ਦੱਸ ਦਵਾਂ ਕਿ ਅਸੀਂ ਸ਼ਰੀਫ ਜ਼ਰੂਰ ਆ, ਭਲੇ ਮਾਨਸ ਆ, ਪਰ ਕਮਜ਼ੋਰ ਨਾ ਸਮਝਿਓ। ਪਿਛਲੇ ਦੋਵਾਂ ਢਾਈਆਂ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਜਿਸ ਤਰੀਕੇ ਨਾਲ ਘਰ ਘਰ ਦੇ ਵਿੱਚ ਗਈ ਆ, ਉਹਦਾ ਨਤੀਜਾ ਕਿ ਇਹਨਾਂ ਦੀ ਬੁਖਲਾਹਟ, ਇਹਨਾਂ ਦੀ ਫਰਸਟ੍ਰੇਸ਼ਨ ਬਹੁਤ ਜ਼ਿਆਦਾ ਵੱਧ ਗਈ ਹੈ। ਮੈਂ ਬੇਨਤੀ ਕਰੂੰਗਾ ਕਿ ਜਿਸ ਵਕਤ ਦੋ ਹਜ਼ਾਰ ਸਤਾਰਾਂ 'ਚ ਇਹਨਾਂ ਨੇ ਚੋਣ ਲੜੀ, ਉਹਦੀ ਜਿਹੜੀ ਗਰਾਊਂਡ ਆ ਉਹ ਇਹਨਾਂ ਵੱਲੋਂ ਨਹੀਂ ਸੀ ਬਣਾਈ ਗਈ। ਉਹਦੇ ਵਿੱਚ ਦਾਸ ਦਾ ਵੀ ਕੁਝ ਹਿੱਸਾ ਸੀ, ਮੇਰੇ ਬਹੁਤ ਸਾਰੇ ਸਾਥੀਆਂ ਦਾ ਹਿੱਸਾ ਸੀ। ਉਹ ਕੁਝ ਸਾਥੀ ਅੱਜ ਵੀ ਸਾਡੇ ਨਾਲ ਇੱਥੇ ਵੀ ਮੌਜੂਦ ਆ, ਕੁਝ ਸਾਥੀ ਇਹਨਾਂ ਦੇ ਕੋਲ ਵੀ ਚਲੇ ਗਏ ਨੇ। ਕੋਈ ਗੱਲ ਨਹੀਂ, ਦਸ ਵੱਜ ਗਿਆ ਦੋ ਹਜ਼ਾਰ ਸਤਾਰਾਂ ਚ। ਮੈਂ ਬੇਨਤੀ ਕਰੂੰਗਾ ਵੀ ਅੱਜ ਕਿਉਂ ਬੁਖਲਾਹਟ ਦਾ ਕਾਰਨ ਦੱਸ ਰਿਹਾ ਵੀ ਪੰਜ ਸਾਲ ਜਿਸ ਵਕਤ ਇਹਨਾਂ ਨੂੰ ਮਿਲੇ, ਉਸ ਵਕਤ ਅੱਗੋਂ ਡਿਸੈਂਟ ਵਾਲੇ ਕੋਈ ਬੰਦਾ ਨਹੀਂ ਸੀ, ਕੋਈ ਰੋਕਣ ਵਾਲਾ ਨਹੀਂ ਸੀ, ਤਾਕਤ ਪੂਰੀ ਸੀ। ਆਪ ਐਮਐਲਏ ਸੀ, ਭਰਾ ਪ੍ਰਧਾਨ ਸੀ, ਅੰਕਲ ਇਹਨਾਂ ਦਾ ਮੁੱਖ ਮੰਤਰੀ ਦਾ ਡਿਪਟੀ ਸੀਗਾ। ਕੈਪਟਨ ਅਮਰਿੰਦਰ ਸਿੰਘ ਦੇ ਨਾਲ ਪਹਿਲਾਂ ਲਪੜੇ ਰਹੇ, ਫਿਰ ਉਹਨੂੰ ਧੋਖਾ ਦਿੱਤਾ। ਇਸ ਕਰਕੇ ਪਿਛਲੇ ਪੰਜਾਂ ਸਾਲਾਂ ਦਾ ਰਿਕਾਰਡ ਵੇਖ ਲਓ, ਸਾਰਿਆਂ ਨਾਲੋਂ ਵੱਡੀ ਗਿਰਾਵਟ ਉਦਣ ਆਈ ਜਿੱਦਣ ਏਐਸਆਈ ਉਹ ਮੁੰਡਾ ਇੱਕ ਗਰੀਬ ਘਰ ਚੋਂ ਵਿਕਰਮ ਮਸੀਹ ਇਹਨਾਂ ਦੇ ਘਰ ਪਿੰਡ ਤਫਤੀਸ਼ ਕਰਨ ਗਿਆ ਤੇ ਇਹਨਾਂ ਭਰਾਵਾਂ ਨੇ ਗੋਦਾਮਾਂ 'ਚ ਉਹਨੂੰ ਗੱਡੀ 'ਚ ਪਾ ਕੇ ਕੁੱਟਦੇ ਪੀਡਬਲਯੂਡੀ ਰੈਸਟ ਹਾਊਸ ਲੈ ਕੇ ਆਏ ਤੇ ਐਮਐਲਏ ਨੇ ਵੀ ਆਪਣਾ ਹਿੱਸਾ ਉਸ ਕੁੱਟ ਦੇ ਵਿੱਚ ਪਾਇਆ ਵੀ ਭਰਾਓ ਤੁਸੀਂ ਚੰਗਾ ਕੀਤਾ ਤੇ ਮੈਂ ਵੀ ਇੱਕ ਦੋ ਚਾਰ ਲਾ ਦਿੰਦਾ। ਉੱਥੋਂ ਗੱਲ ਸ਼ੁਰੂ ਹੋਈ। ਉਸ ਤੋਂ ਬਾਅਦ ਸਾਡੇ ਸ਼ਹਿਰ ਦੇ ਵਿੱਚ ਪ੍ਰਾਪਰਟੀ ਡੀਲਰਾਂ ਨੂੰ ਕੁੱਟਿਆ ਗਿਆ, ਕੋਈ ਐਫ ਆਈ ਆਰ ਨਹੀਂ ਹੋਈ, ਕੋਈ ਨਹੀਂ ਬੋਲਿਆ, ਕੋਈ ਧਰਨਾ ਨਹੀਂ ਲਾਇਆ ਇਹਨਾਂ ਨੇ।
ਉਹਨੂੰ ਕਿਹਾ ਮੁਕਾ ਲਾ, ਲੈਣ ਦੇਣ ਕਰ ਲੈ, ਕੋਈ ਸਾਨੂੰ ਦੇ ਦੇ, ਕੁਝ ਉਹਨਾਂ ਨੂੰ ਦੇ ਦੇ। ਉਹ ਪ੍ਰਾਪਰਟੀ ਡੀਲਰ ਅੱਜ ਵੀ ਜਿੰਦਾ ਜਾਗਦਾ, ਬੜਾ ਵੱਡਾ ਉਹਨੇ ਮੋਲ ਡੇਰਾ ਬਾਬਾ ਨਾਨਕ ਰੋਡ ਦੇ ਉੱਪਰ ਕੀਤਾ, ਕਿਸੇ ਨੇ ਨਹੀਂ ਪੁੱਛਿਆ। ਫ੍ਰੀ ਫਾਰ ਆਲ ਹੋ ਗਿਆ, ਥਾਣੇ ਸ਼ਿਫਟ ਹੋ ਗਏ ਘਰਾਂ ਦੇ ਵਿੱਚ। ਕੰਪਰੋਮਾਈਜ਼ਸ ਭਾਵੇਂ ਕਤਲ ਦਾ ਹੋਵੇ, ਭਾਵੇਂ ਤਲਾਕ ਦਾ ਹੋਵੇ, ਉਹ ਘਰਾਂ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ। ਤਲਾਕ ਦੀ ਫੀਸ ਫਿੱਟ ਹੋ ਗਈ, ਕੰਪਰੋਮਾਈਜ਼ ਦੀ ਫੀਸ ਫਿੱਟ ਹੋ ਗਈ ਤੇ ਨਜ਼ਾਰੇ ਚੱਲਦੇ ਰਹੇ। ਉਸ ਤੋਂ ਬਾਅਦ ਕਾਰੋਬਾਰਾਂ 'ਚ, ਕਾਲੋਨੀਆਂ ਦੇ ਵਿੱਚ ਭਾਈਵਾਲਾਂ ਦਾ ਪੂਰਾ ਜ਼ੋਰ ਰਿਹਾ। ਕੋਈ ਕਾਲੋਨੀ ਐਸੀ ਨਹੀਂ ਸੀ ਜਿੱਥੇ ਇਹਨਾਂ ਦੀ ਮਰਜ਼ੀ ਤੋਂ ਬਗੈਰ ਕਾਲੋਨੀ ਬਣ ਸਕਦੀ ਸੀਗੀ। ਇੱਕ ਰਿਸ਼ਤੇਦਾਰ ਫਾਰੈਸਟ ਡਿਪਾਰਟਮੈਂਟ 'ਚ ਬਿਠਾਤਾ, ਇੱਕ ਰਿਸ਼ਤੇਦਾਰ ਬੀਡੀਓ ਦਫ਼ਤਰ 'ਚ ਬਿਠਾਤਾ ਤੇ ਦੋਵਾਂ ਨੂੰ ਕਿਹਾ ਵੀ ਟਿਕਾ ਕੇ ਲੁੱਟੋ, ਟਿਕਾ ਕੇ ਕੁੱਟੋ ਤੇ ਸਰਮਾਇਆ ਸਾਨੂੰ ਦੇਈ ਚੱਲੋ। ਇਹੋ ਜਿਹੇ ਅਣਗਿਣਤ, ਭੂਸ਼ਣ ਜੀ, ਸ਼ਰਮਾ ਜੀ, ਇਹੋ ਜਿਹੀਆਂ ਪੰਜ ਸਾਲ ਦੀਆਂ ਇਹਨਾਂ ਦੀਆਂ ਕਾਰਗੁਜ਼ਾਰੀਆਂ। ਹੁਣ ਗੱਲ ਕੀ ਹੋਈ? ਗੱਲ ਇਹ ਹੋਈ ਵੀ ਸਰਕਾਰ ਬਣ ਗਈ ਆਮ ਆਦਮੀ ਪਾਰਟੀ ਦੀ। ਸੁਨੀਲ ਜੀ, ਆ ਕੰਮ ਸਾਰੇ ਰੁਕ ਗਏ, ਥਾਣਿਆਂ 'ਚ ਕੰਪਰੋਮਾਈਜ਼ ਹੋਣ ਲੱਗ ਪਏ, ਝੂਠੇ ਪਰਚੇ ਬੰਦ ਹੋ ਗਏ, ਲੜਾਈਆਂ ਬੰਦ ਹੋ ਗਈਆਂ। ਗੈਂਗਸਟਰ ਕਲਚਰ ਜਿਹੜਾ ਇਹਨਾਂ ਨੇ ਆਪਣੇ ਸਮੇਂ ਦੇ ਵਿੱਚ ਪੈਦਾ ਕੀਤਾ, ਅੱਜ ਉਹਨੂੰ ਠੱਲ ਪਈ, ਅੱਜ ਰੋਂਦੇ ਨੇ। ਉਹ ਜਿਹੋ ਜਿਹਾ ਕਰੋਗੇ ਉਹੋ ਜਿਹਾ ਉਹੋ ਜਿਹਾ ਵੱਢੋਗੇ। ਜਿਹਦੇ ਤੇ ਤੁਸੀਂ ਗੋਲੀਆਂ ਚਲਾਉਂਦੇ ਹੋ, ਉਹਨੂੰ ਤੇ ਗਰੀਬ ਨੂੰ ਤੁਸੀਂ ਲਾਇਆ ਦਾ ਸੀ ਗਰਾਹੀ ਦੇ ਉੱਪਰ, ਪਟਾਕੇ ਵਾਲਾ ਉਹ ਨਹੀਂ ਛੱਡਦਾ, ਲਾਟਰੀਆਂ ਵਾਲਾ ਉਹ ਨਹੀਂ ਛੱਡਦਾ। ਬਰਜੇਸ਼ ਚੋਪੜਾ ਜੀ, ਗਲਤ ਤੇ ਨਹੀਂ ਕਹਿ ਰਿਹਾ? ਉਹ ਜਿਸ ਵਕਤ ਤੁਸੀਂ ਜਿਸ ਬੰਦੇ ਨੂੰ ਇਹੋ ਜਿਹੇ ਕੰਮ 'ਚ ਲਾ ਦਿਓ, ਫਿਰ ਉਹਦੇ ਨਤੀਜੇ ਇਹੋ ਹੀ ਨਿਕਲਦੇ ਨੇ ਨਾ। ਸੋ ਇਹਨਾਂ ਨੂੰ ਜਿਸ ਵਕਤ ਉਹ ਠੱਲ ਪੈ ਗਈ ਤੇ ਫੇਰ ਗੱਲ ਚੱਲੀ ਵੀ ਹੁਣ ਬਣੇ ਕੀ। ਹਾਲ ਇਹਨਾਂ ਦਾ ਇਹ ਜੇ ਵੀ ਨਾ ਇਹ ਆਪ ਕੁਝ ਕਰਦੇ ਨੇ ਤੇ ਨਾ ਹੀ ਇਹ ਚਾਹੁੰਦੇ ਨੇ ਵੀ ਹੋਰ ਕੋਈ ਕਰੇ। ਆ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ ਫਿਸ਼ ਪਾਰਕ ਦੀ। ਸ਼ਰਮਾ ਜੀ ਬੈਠੇ ਨੇ, ਚੇਅਰਮੈਨ ਸਾਹਿਬ। ਮੈਂ ਉੱਥੇ ਸਵੇਰੇ ਸੈਰ ਕਰ ਰਿਹਾ ਸੀ, ਮੈਨੂੰ ਕੁਝ ਬੀਬੀਆਂ ਮਿਲੀਆਂ, ਮੈਨੂੰ ਕਹਿਣ ਲੱਗੀਆਂ, ਲਾਲ ਸਾਹਿਬ ਆ ਵੇਖੋ, ਗੋਡੇ ਗੋਡੇ ਭਾਂਗਾ, ਗੰਦ ਪਿਆ, ਬੱਤੀ ਬੰਦ ਆ, ਪਾਣੀ ਆ ਨਹੀਂ ਰਿਹਾ, ਟਾਈਲਾਂ ਟੁੱਟ ਗਈਆਂ ਨੇ, ਕੁਛ ਤਾਂ ਕਰੋ। ਮੈਂ ਬੀਬੀ ਜੀ ਕੀ ਕਰੀਏ, ਇਹਦੀ ਦੇਖ ਰੇਖ ਨਗਰ ਕੌਂਸਲ ਕੋਲ ਆ ਤੇ ਸਾਡੀ ਉੱਥੇ ਸੁਣਵਾਈ ਨਹੀਂ ਹੈਗੀ।
ਉਹ ਮੈਨੂੰ ਕਹਿਣ ਲੱਗੀ ਵੀ ਬਿਲਕੁਲ ਨਹੀਂ, ਸਰਕਾਰ ਆਮ ਆਦਮੀ ਪਾਰਟੀ ਦੀ ਆ, ਸਰਕਾਰ ਇੰਨਾ ਵਧੀਆ ਕੰਮ ਕਰ ਰਹੀ ਆ, ਇਹ ਵੀ ਹੱਲਾ ਮਾਰ। ਮੈਂ ਕਿਹਾ ਚਲੋ, ਗੱਲ ਮੈਨੂੰ ਉਹਦੇ ਚੰਗੀ ਲੱਗੀ। ਮੈਂ ਈਓ ਨੂੰ ਫੋਨ ਕੀਤਾ, ਮੈਂ ਕਿਹਾ ਈਓ ਸਾਹਿਬ, ਲੋਕ ਰੋਂਦੇ ਨੇ, ਉੱਥੇ ਕੁਝ ਕਰਵਾ ਦਿਓ। ਉਹ ਕਹਿੰਦਾ ਜੀ ਸਾਡੇ ਪੱਲੇ ਨਹੀਂ ਹੈਗਾ, ਸਾਡੇ ਕੋਲ ਤੇ ਹੋਰ ਬੜੀਆਂ ਚੀਜ਼ਾਂ ਨੇ। ਮੈਂ ਕਿਹਾ ਫਿਰ ਯਾਰ ਚਾਰ ਲਾਈਨਾਂ ਲਿਖ ਕੇ ਭੇਜ ਦੇ, ਅਸੀਂ ਇੰਪਰੂਵਮੈਂਟ ਟਰਸਟ ਨੂੰ ਬੇਨਤੀ ਕਰ ਦਿੰਦੇ ਆ। ਸਾਡਾ ਤੇ ਮਕਸਦ ਇਹ ਆ ਕਿ ਕੋਈ ਕਰੇ, ਸ਼ਹਿਰ ਨੂੰ ਫਾਇਦਾ ਹੋਣਾ ਚਾਹੀਦਾ। ਮੈਂ ਸ਼ਰਮਾ ਜੀ ਨਾਲ ਗੱਲ ਕੀਤੀ, ਮੈਂ ਕਿਹਾ ਸ਼ਰਮਾ ਜੀ ਆਹ ਗੱਲ ਆ। ਕਹਿੰਦੇ ਕੋਈ ਗੱਲ ਨਹੀਂ, ਇਹ ਤੇ ਪਿੱਛੇ ਹੁੰਦਾ ਸੀ ਇੰਪਰੂਵਮੈਂਟ ਟਰਸਟ ਦਾ ਪੈਸਾ ਨਹੀਂ ਸੀ ਆਉਂਦਾ ਹੁੰਦਾ ਕਿਉਂਕਿ ਉਹ ਸਿਆਸਤਦਾਨਾਂ ਦੇ ਜੇਬਾਂ 'ਚ ਚਲੇ ਜਾਂਦਾ ਸੀ, ਉਸ ਗੱਲ 'ਚ ਨਹੀਂ ਮੈਂ ਜਾਣਾ। ਹੁਣ ਕਹਿੰਦੇ ਪੈਸੇ ਬੜੇ ਆ ਗਏ ਨੇ, ਲਵਾਓ ਜਿੱਥੇ ਲਵਾਉਣੇ ਨੇ। ਲਓ ਜੀ, ਅਸੀਂ ਕੰਮ ਸ਼ੁਰੂ ਕਰਤਾ। ਤੇ ਜਿੱਦਾਂ ਨਿਆਣੇ ਨਹੀਂ ਰੋਣ ਲੱਗ ਪੈਂਦੇ, ਹਾਏ ਹਾਏ ਆਹ ਖਿਡੌਣਾ ਮੇਰਾ ਵਾ, ਆ ਮੈਨੂੰ ਬੜਾ ਸੋਹਣਾ ਲੱਗਦਾ, ਇਹੋ ਹੀ ਮੈਂ ਖਿਡੌਣਾ ਲੈਣਾ। ਆਹ ਪ੍ਰਧਾਨ ਦਾ ਇਹ ਹਾਲ ਜੇ, ਉੱਦਾਂ ਇੱਕ ਕਮੇਟੀ ਦਾ ਪ੍ਰਧਾਨ ਬਣ ਗਿਆ ਤੇ ਔਕਾਤ ਆ ਜੇ, ਤੇ ਖਿਡੌਣੇ ਵਾਂਗੂ ਲੜਨ ਲੱਗ ਪਿਆ ਵੀ ਨਹੀਂ ਜੀ ਇਹੀ ਸਫਾਈ ਕਰਾਣੀ ਆ। ਉਹ ਗੱਲ ਸੁਣ ਯਾਰ, ਲੋਕਾਂ ਨੂੰ ਫੈਸਿਲਿਟੀ ਮਿਲਦੀ ਆ, ਇੰਪਰੂਵਮੈਂਟ ਟਰਸਟ ਦੇ ਦੇ, ਕਮੇਟੀ ਦੇ ਦੇ, ਕੋਈ ਦੇ ਦੇ, ਕਮੇਟੀ ਫੈਸਿਲਿਟੀ ਤੇ ਹੋਵੇ। ਉੱਥੇ ਵਾਵੇਲਾ ਖੜਾ ਕਰ ਲਿਆ, ਚਿੱਠੀ ਕੱਢਤੀ, ਫਲਾਣੇ ਨੂੰ ਕੱਢਤੀ, ਕਿਉਂਕਿ ਆਦਤ ਨਹੀਂ ਵੀ ਆਦਤ ਇਹ ਨਹੀਂ ਹੈਗੀ ਵੀ ਲੋਕਾਂ ਨੂੰ ਕਿਸੇ ਤਰੀਕੇ ਦੀ ਸਹੂਲਤ ਮਿਲ ਸਕੇ। ਫਿਰ ਉਹ ਸ਼ਰਮਾ ਜੀ ਨੂੰ ਅਸੀਂ ਕਿਹਾ ਕੰਮ ਸ਼ੁਰੂ ਹੋ ਗਿਆ, ਦੱਸੋ ਜੀ ਕੀ ਮਾੜਾ ਹੋ ਗਿਆ? ਤੇ ਇਹ ਕੋਈ ਪਹਿਲੀ ਵਾਰੀ ਨਹੀਂ ਇੰਪਰੂਵਮੈਂਟ ਟਰਸਟ ਉੱਤੇ ਖਰਚ ਰਹੀ, ਇਹਨਾਂ ਇਹਨਾਂ ਵੇਲੇ ਵੀ ਇੰਪਰੂਵਮੈਂਟ ਟਰਸਟ ਨੇ ਉੱਥੇ ਪੈਸੇ ਲਾਏ ਹੈਗੇ ਨੇ ਵੀਹ ਲੱਖ ਰੁਪਈਆ। ਤੇ ਉਹ ਗੱਲ ਵੱਖਰੀ ਆ ਵੀ ਜਿਹੜੇ ਸਾਗਵਾਨ ਦੇ ਦਰਖਤ ਸੀ ਫਿਸ਼ ਪਾਰਕ 'ਚ, ਉਹ ਚੁੱਪ ਕਰਕੇ ਆਪਣੇ ਘਰਾਂ ਨੂੰ ਲੈ ਗਏ, ਨਜ਼ਾਰੇ ਦਵਾ ਤੇ ਜਿਹੜੇ ਆਪਣੇ ਚਹੇਤੇ ਸੀ ਉਹਨਾਂ ਦੇ ਨਾਂ ਤੇ ਬੋਲੀਆਂ ਬੁਲੀਆਂ ਕਰਾ ਕੇ ਨਜ਼ਾਰੇ ਲੈ ਗਏ। ਪਰ ਅਸੀਂ ਉੱਥੇ ਚਾਹੁੰਦੇ ਆ ਵੀ ਵਧੀਆ ਕੰਮ ਸ਼ੁਰੂ ਹੋ ਜੇ। ਦੂਜੀ ਬੇਨਤੀ ਇਹ ਆ ਵੀ ਇਹ ਜਦੋਂ ਕਿਤੇ ਧਾਰਮਿਕ ਸਟੇਜ ਤੇ ਵੀ ਬੋਲਦਾ ਨਾ ਵਿਧਾਇਕ, ਧਰਮ ਕਰਮ ਦੀ ਗੱਲ ਘੱਟ ਕਰਦਾ, ਉੱਥੇ ਵੀ ਗਾਲਾਂ ਮੈਨੂੰ ਬਹੁਤੀਆਂ ਕੱਢਦਾ। ਉਹ ਕਾਰਨ ਇਹੋ ਹੀ ਆ ਵੀ ਜਿਹੜੀ ਫਰਸਟ੍ਰੇਸ਼ਨ ਆ, ਅੱਜ ਉਹ ਫਰਸਟ੍ਰੇਸ਼ਨ ਜਿਹੜੀ ਆ ਉਹ ਸਾਹਮਣੇ ਆ ਰਹੀ ਆ। ਇਸ ਕਰਕੇ ਮੈਂ ਕਿਸੇ ਕਹਿੰਦਾ ਹੁੰਦਾ ਵੀ ਅੱਗੇ ਪਿੱਛੇ ਕੱਢ ਲਿਆ ਕਰ, ਲਾਈਵ ਹੋ ਕੇ ਕੱਢ ਲਿਆ ਕਰ, ਜਾਂ ਜਦੋਂ ਧਰਮ ਕਰਮ ਦੀ ਸਟੇਜ ਤੇ ਜਾਓ ਉੱਥੇ ਕੋਈ ਮਰਿਆਦਾ ਰੱਖ ਕੇ ਗੱਲ ਕਰ ਲਿਆ ਕਰ। ਪਰ ਹੁਣ ਧਰਮ ਕਰਮ ਦੀ ਗੱਲ ਪਤਾ ਕੋਈ ਨਹੀਂ, ਪਤਾ ਤੇ ਇਹ ਆ ਵੀ ਕਾਲੋਨੀ ਕਿਵੇਂ ਕੱਟਣੀ ਆ, ਉੱਥੋਂ ਕਬਜ਼ਾ ਕਿਵੇਂ ਲੈਣਾ ਵਾ, ਹਾਂਜੀ। ਸੋ ਆਹ ਚੀਜ਼ਾਂ ਕਰਕੇ ਫੇਰ ਉਹ ਗੱਲਾਂ ਜਿਹੜੀਆਂ ਨੇ ਹੁੰਦੀਆਂ ਨਹੀਂ। ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ ਵੀ ਵਹਿਮ ਨਾ ਕਰੀਂ ਕਿਸੇ ਗੱਲ ਦਾ। ਬਹੁਤ ਸਾਰੀਆਂ ਤੂੰ ਗੱਲਾਂ ਕੀਤੀਆਂ ਨੇ, ਪਰ ਮੈਂ ਮੈਂ ਆਪਣੀ ਉਸ ਮਰਿਆਦਾ ਨੂੰ, ਆਪਣੇ ਉਸ ਜਿਹੜਾ ਮੇਰਾ ਜੰਮਪਲ ਆ, ਜਿਹੜੀਆਂ ਮੇਰੀਆਂ ਭਾਵਨਾਵਾਂ ਨੇ, ਜਾਂ ਜਿਹੜਾ ਕਦਰਾਂ ਕੀਮਤਾਂ ਮੈਨੂੰ ਮਿਲੀਆਂ ਨੇ, ਉਸ ਮਰਿਆਦਾ ਨੂੰ ਮੈਂ ਭੰਗ ਨਹੀਂ ਕਰਨਾ ਚਾਹੁੰਦਾ। ਪਰ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਇਹਨਾਂ ਨੂੰ ਮੈਂ ਸਪਸ਼ਟ ਦੱਸ ਦੇਣਾ ਚਾਹੁੰਦਾ ਕਿ ਜਿੱਥੇ ਕਿਤੇ ਮੇਰੇ ਸਾਥੀ ਦੀ ਗੱਲ ਆਊਗੀ, ਜਿੱਥੇ ਕਿਤੇ ਹੱਕ ਸੱਚ ਦੀ ਲੜਾਈ ਆਊਗੀ, ਜਿੱਥੇ ਕਿਤੇ ਮੇਰੇ ਇਲਾਕੇ ਦੇ ਵਿਕਾਸ ਦੀ ਗੱਲ ਆਊਗੀ, ਠੋਕ ਕੇ ਸਟੈਂਡ ਲਵਾਂਗਾ, ਤੁਹਾਡੇ ਤੋਂ ਡਰਨ ਵਾਲਾ ਨਹੀਂ ਮੈਂ ਹੈਗਾ। ਨੰਬਰ ਦੋ, ਆਹ ਗੱਲ ਇਹਨਾਂ ਨੇ ਕੀਤੀ, ਮੈਨੂੰ ਇਸ ਗੱਲ ਦਾ, ਕੂੜੇ ਦੀ ਗੱਲ ਤੇ ਆਪਾਂ ਆ ਜਾਈਏ। ਕੂੜੇ ਦਾ ਮਸਲਾ ਅੱਜ ਨਹੀਂ ਸ਼ੁਰੂ ਹੋਇਆ, ਇਹ ਗੱਲ ਨੂੰ ਸਮਝ ਲਿਓ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਭਾਈ ਸਾਹਿਬ ਐਮਐਲਏ ਬਣ ਗਏ। ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਦਾ ਭਰਾ ਬਲਾਕ ਕਮੇਟੀ ਦਾ ਪ੍ਰਧਾਨ ਬਣ ਗਿਆ ਤੇ ਮਸਲਾ ਤੇ ਕੂੜੇ ਦਾ ਉਦੋਂ ਵੀ ਸੀਗਾ। ਉਸ ਵਕਤ ਕੂੜਾ ਉੱਥੇ ਜਾ ਰਿਹਾ ਸੀਗਾ, ਤਾਕਤਾਂ ਪੂਰੀਆਂ ਸਨ। ਉਸ ਵਕਤ ਕਿਉਂ ਨਾ ਸੋਚਿਆ ਵੀ ਯਾਰ ਅਸੀਂ ਉੱਥੇ ਕੂੜਾ ਲਾ ਰਹੇ ਹਾਂ, ਉਹਦੇ ਲਈ ਸਾਨੂੰ ਬਾਇਓ ਵੇਸਟ ਪਲਾਂਟ ਚਾਹੀਦਾ, ਸਾਨੂੰ ਗਾਰਬੇਜ ਦੀ ਮੈਨੇਜਮੈਂਟ ਚਾਹੀਦੀ ਆ। ਉਹ ਚੀਜ਼ਾਂ ਸਾਰੀਆਂ ਉੱਥੇ ਹੋ ਸਕਦੀਆਂ ਸੀਗੀਆਂ ਔਰ ਇਹਨਾਂ ਨੂੰ ਕੌਣ ਰੋਕਦਾ ਸੀਗਾ ਉਹਨਾਂ ਪੰਜਾਂ ਸਾਲਾਂ 'ਚ? ਇਹ ਤਾਂ ਰੱਬ ਦੀ ਗੱਲ ਸੁਣ ਕੇ ਰਾਜੀ ਨਹੀਂ ਸੀ। ਇਹਨਾਂ ਨੂੰ ਕੌਣ ਰੋਕਦਾ ਸੀਗਾ ਵੀ ਤੁਸੀਂ ਬਾਇਓ ਪਲਾਂਟ ਨਾ ਲਾਓ, ਤੁਸੀਂ ਆਹ ਨਾ ਕਰੋ? ਪੰਜਾਂ ਸੱਤਾਂ ਸਾਲਾਂ 'ਚ ਕੁਝ ਨਹੀਂ ਹੋਇਆ। ਇਹਨਾਂ ਵੇਲੇ ਆਹ ਦੇਖੋ, ਇਹਨਾਂ ਨੇ ਚੋਪੜੇ ਪਿੰਡ ਦਾ ਇਹਨਾਂ ਦਾ ਜਿਹੜਾ ਚਹੇਤਾ ਸਰਪੰਚ ਸੀਗਾ, ਆ ਇਹਨਾਂ ਦੀ ਮਿਊਨਿਸਪਲ ਕਮੇਟੀ ਦੇ ਇੱਕ ਸੌ ਇਕਤਾਲੀ ਨੰਬਰ ਪੇਜ ਆ ਜੀ, ਇਹਨਾਂ ਨੇ ਉਸ ਠੇਕੇ ਨੂੰ ਮੁੜ ਕੇ ਰੀਨਿਊ ਕੀਤਾ ਔਰ ਰੀਨਿਊ ਦੇ ਵਿੱਚ ਇਹਨਾਂ ਨੇ ਆਪ ਉਹ ਸ਼ਰਤਾਂ ਰੱਖੀਆਂ ਕਿ ਕੂੜੇ ਦਾ ਡੰਪ ਦਸ ਲੱਖ ਰੁਪਏ ਸਾਲਾਨਾ ਦੇਵਾਂਗੇ, ਹੁਣ ਤੱਕ ਆਬਾਦੀ ਆਬਾਦ ਹੋਈ ਜ਼ਮੀਨ ਵਿੱਚ ਤਿੰਨ ਫੁੱਟ ਮਿੱਟੀ ਪਾਈ ਜਾਵੇਗੀ, ਆਬਾਦ ਹੋਈ ਜ਼ਮੀਨ ਦੇ ਅੱਗੇ ਪਟੇ ਵਾਲੀ ਜ਼ਮੀਨ ਵਿੱਚ ਕੂੜਾ ਲਾਇਆ ਜਾਊਗਾ, ਕੂੜਾ ਵਾਲੇ ਸਥਾਨ ਉੱਪਰ ਢੱਕ ਕੇ ਰੱਖਿਆ ਜਾਏਗਾ, ਹਰ ਹਫਤੇ ਸਪਰੇਅ ਲਾਜ਼ਮੀ ਹੋਵੇਗੀ ਅਤੇ ਪੰਚਾਇਤ ਦੀ ਹਾਜ਼ਰੀ ਵਿੱਚ ਹੋਵੇਗੀ। ਉਪਰੋਕਤ ਸ਼ਰਤਾਂ ਨੂੰ ਕਰਨ ਤੇ ਪੰਚਾਇਤ ਅਤੇ ਪਿੰਡ ਵਾਸੀ ਇਹਦੇ ਅੱਜ ਕਹਿਣ ਤੋਂ ਭਾਵ ਵੀ ਆਹ ਦੇਖੋ ਜੀ, ਇਹ ਫਿਰ ਇਹਨਾਂ ਨੇ ਦੋ ਹਜ਼ਾਰ ਵੀਹ ਚ ਕੀਤਾ ਤੇ ਆਹ ਮਿਊਨਿਸਪਲ ਕਮੇਟੀ ਦੇ ਪ੍ਰੋਸੀਡਿੰਗ ਨੰਬਰ ਇੱਕ ਸੌ ਇਕਤਾਲੀ ਦੇ ਉੱਪਰ ਹੈਗਾ। ਕਿਉਂ ਨਾ ਕੀਤਾ ਗਿਆ ਜੀ? ਕੋਈ ਪੁੱਛ ਸਕਦਾ ਇਹਨਾਂ ਨੂੰ ਵੀ ਲਗਾਤਾਰ ਤੁਸੀਂ ਬਾਈ ਤੱਕ ਸੱਤਾ ਹਾਸਲ ਕੀਤੀ, ਇੱਕ ਪ੍ਰੋਬਲਮ ਇਲਾਕੇ ਦੀ ਸਾਹਮਣੇ ਸੀਗੀ, ਅੱਜ ਤੁਸੀਂ ਇਹਦਾ ਵਾਵੇਲਾ ਖੜਾ ਕਰਤਾ। ਮੈਂ ਬੇਨਤੀ ਕਰੂੰਗਾ ਕਿ ਸਾਡੇ ਜਿਹੜੇ ਨਗਰ ਕੌਂਸਲ ਦੇ ਸਫਾਈ ਸੇਵਕ ਨੇ, ਮੇਰਾ ਰੋਮ ਰੋਮ ਉਸ ਕਮਿਊਨਿਟੀ ਦਾ ਧੰਨਵਾਦੀ ਆ।